ਉਸ ਵੇਲੇ ਝੂਠੇ ਵੀ ਮੁਕਾਬਲੇ ਹੋਏ, ਸੱਚੇ ਵੀ ਹੋਏ। ਸੱਚੇ ਮੁਕਾਬਲਿਆਂ ਦੇ ਵਿੱਚ ਸਾਡੇ ਪੁਲਿਸ ਵੀ ਮਰੀ ਸਾਡੇ, ਇਹ ਨਹੀਂ ਗੱਲ ਕਹਿੰਦਾ ਵੀ ਸਾਡੀ ਪੁਲਿਸ ਸਾਡੀ ਪੁਲਿਸ ਮਰੀ, ਸਾਡੇ ਡੀਆਈਜੀ ਤੱਕ ਮਰੇ ਨੇ, ਡੀਆਈਜੀ ਅਜੀਤ ਸਿੰਘ ਮਰੇ ਰਟੌਲ ਕਾਂਡ ਦੇ ਵਿੱਚ। ਅਸੀਂ ਇਹਨਾਂ ਚੀਜ਼ਾਂ ਨਾਲ ਸਹਿਮਤ ਹਾਂ, ਸਾਰੀਆਂ ਚੀਜ਼ਾਂ ਨਾਲ, ਤੇ ਅਸੀਂ ਇਹ ਕਹਿੰਦੇ ਹਾਂ ਵੀ ਸਰਕਾਰ ਨੂੰ ਉਹਨਾਂ ਨੇ ਜੇ ਉਸ ਵੇਲੇ ਅੱਤਵਾਦ ਦਾ ਦੌਰ ਆਪਣੇ ਪਿੰਡੇ ਤੇ ਹੰਢਾਇਆ।
ਇਹ ਮੰਨਦੇ ਪਏ ਕਿ ਝੂਠੇ ਪੁਲਿਸ ਮੁਕਾਬਲੇ ਹੋਏ, ਅੱਤਵਾਦ ਦਾ ਦੌਰ ਪਿੰਡੇ ਉਹਨਾਂ ਨੇ ਕਿੱਦਾਂ ਹੰਡਾਇਆ ਹੰਡਾਇਆ ਤਾਂ ਉਹਨਾਂ ਨੇ ਜਿਨ੍ਹਾਂ ਦੇ ਮਰ ਗਏ ਜੀ। ਤੁਸੀਂ ਕਹਿ ਰਹੇ ਹੋ ਕਿ ਉਦੋਂ ਮੁਕਾਬਲੇ ਹੋਏ, ਉਹਦੇ 'ਚ ਉਹ ਆਰਡਰ ਵੀ ਤਾਂ ਕੋਈ ਆਏ ਹੋਣਗੇ ਤੇ ਉਹ ਆਰਡਰ ਵਾਲਿਆਂ ਨੂੰ ਵੀ ਕੁਝ ਹੋਇਆ?
ਵਰਬਲੀ ਆਰਡਰਾਂ ਤੇ ਤੇ ਆਰਡਰ ਕਰਕੇ, ਵਰਬਲੀ ਆਰਡਰਾਂ ਤੇ ਇਹੋ ਜਿਹੇ ਕੰਮ ਕਰਕੇ ਤੇ ਅੱਜ ਜੇਲ੍ਹ 'ਚ ਸਜ਼ਾ ਕੱਟਦੇ ਪਏ। ਚਾਰ ਸੀ ਮਰਡਰ ਦੇ ਕੇਸ ਉਹਨਾਂ ਤੇ, ਜਿਹੜੇ ਸਾਡੇ ਪੁਲਿਸ ਮੁਲਾਜ਼ਮ ਹੀ ਮਾਰੇ ਗਏ ਸੀ। ਉਹਨਾਂ ਦੇ ਵਿੱਚ ਸੀਬੀਆਈ ਅਦਾਲਤ ਨੇ ਇਹ ਫੈਸਲਾ ਸੁਣਾਇਆ, ਜਿਹਦੇ ਵਿੱਚ ਉਹਨਾਂ ਨੂੰ ਸਜ਼ਾਏ ਮੌਤ ਦਿੱਤੀ ਗਈ, ਫਾਂਸੀ।
ਕਿਹੜੇ?
ਹੁਣ ਸਜ਼ਾ ਹੋਣ ਤੋਂ ਬਾਅਦ ਉਹਨਾਂ ਨੇ ਮੰਗ ਜਿਹੜੀ ਰੱਖੀ ਏ, ਉਹ ਲੈਂਥ ਆਫ ਸਰਵਿਸ ਦੇ ਮੁਤਾਬਕ ਉਹਨਾਂ ਦੀ ਬਣਦੇ ਜਿਹੜੇ ਪੈਨਸ਼ਨ ਦੇ ਬੈਨੀਫਿਟ, ਜਿਹੜੀ ਉਹ ਪਚੱਤਰ ਪਰਸੈਂਟ ਪੈਨਸ਼ਨ ਹੁੰਦੀ ਜਿਹੜੀ ਉਹ ਪਰਿਵਾਰ ਨੂੰ ਦਿੱਤੀ ਜਾਂਦੀ ਹੈ। ਸਜ਼ਾ ਹੋਈ ਤੋਂ ਬਾਅਦ ਜਿਹੜੀ ਹੈ ਤੁਹਾਨੂੰ ਪਤਾ, ਸਜ਼ਾ ਹੋਈ ਤੇ ਫਿਰ ਪੈਨਸ਼ਨ ਨਹੀਂ ਨਾ ਕੋਈ ਨੌਕਰੀ ਜਦ ਬਣਦੀ ਨਹੀਂ ਕੋਈ, ਸਾਰੇ ਬੈਨੀਫਿਟ ਹੀ ਸਰਕਾਰ ਨੇ ਲੈ ਲਏ। ਜੇ ਇਹ ਮੈਂ ਨਹੀਂ ਇਹ ਗੱਲ ਕਹਿੰਦਾ ਵੀ ਉਹਨਾਂ ਦੀ ਬੰਦ ਕੀਤੀ ਜਾਵੇ, ਉਹਨਾਂ ਦੀ ਲੈਂਥ ਆਫ ਸਰਵਿਸ ਦੇ ਮੁਤਾਬਕ ਜੇ ਬਣਦੀ ਪੈਨਸ਼ਨ ਉਹਨਾਂ ਦੇ ਪਰਿਵਾਰ ਨੂੰ ਦਿੱਤੀ ਜਾਣੀ ਚਾਹੀਦੀ।
Voice ਆਫ Punjab 'ਚ ਤੁਹਾਡਾ ਸਵਾਗਤ ਹੈ, ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Punjab ਪੁਲਿਸ ਦੇ ਕੁਝ ਸਾਬਕਾ ਅਫਸਰਾਂ ਵੱਲੋਂ Punjab ਦੇ ਗਵਰਨਰ ਨੂੰ ਇੱਕ ਚਿੱਠੀ ਲਿਖੀ ਗਈ ਹੈ। ਉਸ ਵਿੱਚ ਕਿਹਾ ਗਿਆ ਹੈ ਕਿ ਜਿਹੜੇ ਪੁਲਿਸ ਮੁਲਾਜ਼ਮਾਂ ਨੂੰ ਦੇ ਨਾਲ ਵਰਤਾਰਾ ਵਰਤਿਆ ਜਾਂਦਾ, ਖਾਸ ਕਰਕੇ ਉਹਨਾਂ ਨਾਲ ਜਿਨ੍ਹਾਂ ਨੂੰ ਸਜ਼ਾਵਾਂ ਦੇ ਦਿੱਤੀਆਂ ਜਾ ਚੁੱਕੀਆਂ ਨੇ ਜਾਂ ਉਹਨਾਂ ਦੀਆਂ ਪੈਨਸ਼ਨਾਂ ਰੋਕ ਦਿੱਤੀਆਂ ਗਈਆਂ ਨੇ, ਉਸ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਇੱਕੋ ਹੀ ਪੈਨਸ਼ਨ ਹੋਣੀ ਚਾਹੀਦੀ, ਇੱਕੋ ਤਰ੍ਹਾਂ ਦਾ ਵਰਤਾਰਾ ਹੋਣਾ ਚਾਹੀਦਾ। ਮੇਰੇ ਨਾਲ ਨੇ Punjab ਪੁਲਿਸ 'ਚ ਸੇਵਾਵਾਂ ਦੇ ਚੁੱਕੇ ਭੁਪਿੰਦਰ ਸਿੰਘ ਗੋਤਰਾ ਜੀ। ਇਹਨਾਂ ਨਾਲ ਸਭ ਤੋਂ ਪਹਿਲਾਂ ਤਫਸੀਲ 'ਚ ਜਾਣਦੇ ਹਾਂ ਕਿ ਕੀ ਚਿੱਠੀ ਲਿਖੀ ਹੈ। ਸਭ ਤੋਂ ਪਹਿਲਾਂ ਦੱਸੋ ਜੀ, ਚਿੱਠੀ 'ਚ ਤੁਸੀਂ ਮੰਗ ਕੀ ਰੱਖੀ?
ਸਤਿ ਸ਼੍ਰੀ ਅਕਾਲ ਜੀ। ਚਿੱਠੀ ਦੇ ਵਿੱਚ ਇਹਨਾਂ ਨੇ ਮੰਗ ਰੱਖੀ ਹੈ ਕਿ ਜਿਹੜੇ ਬੰਦਿਆਂ ਨੂੰ ਸਜ਼ਾ ਹੋਈ, ਉਹ ਜੇਲ੍ਹ ਦੇ ਵਿੱਚ ਗਏ, ਉਹਨਾਂ ਦੇ ਪਰਿਵਾਰ ਨੂੰ ਜਿਹੜੀ ਪੈਨਸ਼ਨ ਲੱਗਣੀ ਚਾਹੀਦੀ। ਮੈਂ ਸਰਕਾਰ ਕੋਲੋਂ ਔਰ ਸਾਰੀ ਜਨਤਾ ਕੋਲੋਂ ਇਹ ਇੱਕ ਦੱਸਣਾ ਚਾਹੁੰਦਾ ਕਿ ਸਾਡਾ ਪੁਲਿਸ ਰੂਲ ਇੱਕ ਹੈ, ਸਾਡਾ ਸੰਵਿਧਾਨ ਇੱਕ ਹੈ, ਜਦ ਸਾਡਾ ਡੀਜੀਪੀ ਇੱਕ ਹੈ, ਮੁੱਖ ਮੰਤਰੀ ਇੱਕ ਹੈ, ਗਵਰਨਰ ਇੱਕ Punjab ਦਾ, ਤੇ ਸਾਡੇ ਨਾਲ ਦੋ ਚਾਲਾਂ ਨਾ ਚੱਲੀਏ ਜਾਣ, ਸਾਨੂੰ ਬਰਾਬਰ ਰੱਖ ਕੇ ਚੱਲਿਆ ਜਾਵੇ। ਜਿਵੇਂ ਕਿ ਹੁਣ ਇਹਨਾਂ ਨੂੰ ਸਜ਼ਾ ਹੋਈ ਹੈ, ਸਜ਼ਾ ਹੋਈ ਤੋਂ ਬਾਅਦ ਜਿਹੜੀ ਹੈ ਤੁਹਾਨੂੰ ਪਤਾ, ਸਜ਼ਾ ਹੋਈ ਤੇ ਫਿਰ ਪੈਨਸ਼ਨ ਨਹੀਂ ਨਾ ਕੋਈ ਨੌਕਰੀ ਜਦ ਬਣਦੀ ਨਹੀਂ ਕੋਈ, ਸਾਰੇ ਬੈਨੀਫਿਟ ਹੀ ਸਰਕਾਰ ਨੇ ਲੈ ਲਏ। ਜੇ ਇਹ ਮੈਂ ਨਹੀਂ ਇਹ ਗੱਲ ਕਹਿੰਦਾ ਵੀ ਉਹਨਾਂ ਦੀ ਬੰਦ ਕੀਤੀ ਜਾਵੇ, ਉਹਨਾਂ ਦੀ ਲੈਂਥ ਆਫ ਸਰਵਿਸ ਦੇ ਮੁਤਾਬਕ ਜੇ ਬਣਦੀ ਪੈਨਸ਼ਨ ਉਹਨਾਂ ਦੇ ਪਰਿਵਾਰ ਨੂੰ ਦਿੱਤੀ ਜਾਣੀ ਚਾਹੀਦੀ।
ਤੁਸੀਂ ਦੋ ਗੱਲਾਂ ਇੱਥੇ ਪਹਿਲਾਂ ਸਵਾਲ ਦੇ ਜਵਾਬ ਦਿਓ। ਇਹ ਚਿੱਠੀ ਕਿਹਦੇ ਵੱਲੋਂ ਲਿਖੀ ਗਈ?
ਇਹ ਚਿੱਠੀ ਸਾਡੇ ਮਹਿੰਦਰ ਸਿੰਘ ਜੀ, ਸਾਡੇ ਇੰਸਪੈਕਟਰ ਨੇ, ਜਿਹੜੀ ਸਾਡੀ ਇੱਕ ਨਾ ਦੋ ਐਸੋਸੀਏਸ਼ਨ ਹੈ, ਇੱਕ Punjab ਪੁਲਿਸ ਵੈਲਫੇਅਰ ਐਸੋਸੀਏਸ਼ਨ, ਇੱਕ Punjab ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ, ਜਿਹਦਾ ਮੈਂ ਮੈਨੂੰ ਪ੍ਰਧਾਨ ਥਾਪਿਆ ਗਿਆ Punjab.
ਅੱਛਾ, ਹੁਣ ਦੱਸੋ, ਤੁਸੀਂ ਕਹਿ ਰਹੇ ਹੋ ਸਜ਼ਾ, ਸਜ਼ਾ ਕਾਹਦੀ ਮਿਲੀ ਉਹਨਾਂ ਪੁਲਿਸ ਅਫਸਰਾਂ ਨੂੰ, ਉਹਨਾਂ ਨੇ ਕੀ ਅਜਿਹਾ ਕੀਤਾ?
ਉਹਨਾਂ ਦੇ ਉਸ ਵੇਲੇ ਚਾਰ ਕੇਸ ਚਾਰ ਸੀ ਮਰਡਰ ਦੇ ਕੇਸ ਉਹਨਾਂ ਤੇ, ਜਿਹੜੇ ਸਾਡੇ ਪੁਲਿਸ ਮੁਲਾਜ਼ਮ ਹੀ ਮਾਰੇ ਗਏ ਸੀ। ਉਹਨਾਂ ਦੇ ਵਿੱਚ ਸੀਬੀਆਈ ਅਦਾਲਤ ਨੇ ਇਹ ਫੈਸਲਾ ਸੁਣਾਇਆ, ਜਿਹਦੇ ਵਿੱਚ ਉਹਨਾਂ ਨੂੰ ਸਜ਼ਾਏ ਮੌਤ ਦਿੱਤੀ ਗਈ, ਫਾਂਸੀ ਜਾਂ ਮਤਲਬ ਦਿੱਤੀ ਗਈ ਉਹਨਾਂ ਦੀ ਉਮਰ ਕੈਦ।
ਕਿਹੜੇ ਮਾਮਲੇ ਦੀ ਗੱਲ ਕਰ ਰਹੇ ਹੋ? ਕਦੋਂ ਦਾ ਕਦੋਂ ਦਾ ਮਾਮਲਾ, ਕਿਹੜੀ ਗੱਲ?
ਇਹ ਮਾਮਲਾ ਤਰਾਨਵੇਂ ਚੁਰਾਨਵੇਂ ਦੇ ਦੌਰ ਦੌਰ ਦਾ ਹੈ, ਉਸ ਵੇਲੇ ਉਸ ਦੌਰ ਦਾ ਮਾਮਲਾ ਜੀ। ਉਸ ਦੌਰ ਦੀ ਗੱਲ ਕਰਦਾ ਮੈਂ, ਉਸ ਦੌਰ ਦਾ ਜਿਹੜਾ ਫੈਸਲਾ ਹੁਣ ਹੋਇਆ, ਉਹਦੇ ਵਿੱਚ ਸਾਡੇ ਚਾਰ ਮੁਲਾਜ਼ਮ ਸੀ ਮਾਰੇ ਗਏ ਸੀ, ਕੋਈ ਐਸਪੀਓ ਸੀ, ਇੱਕ ਹੋਮਗਾਰਡ ਸੀ ਜਿਹਦੇ ਮਾਰੇ ਗਏ ਸੀ, ਜਿਹਦਾ ਫੈਸਲਾ ਹੁਣ ਹੋਇਆ, ਜਿਹਦੇ ਵਿੱਚ ਕਿ ਹੁਣ ਉਹਨਾਂ ਨੂੰ ਸਜ਼ਾ ਹੋਈ, ਜਿਹਦੇ ਵਿੱਚ ਇੱਕ ਐਸਐਸਪੀ ਰੈਂਕ ਦੇ ਵੀ ਨੇ, ਪਲੱਸ ਹੋਰ ਵੀ ਅਫਸਰ ਨਾਲ ਨੇ ਜਿਹਦੀ ਸਜ਼ਾ ਹੋਈ ਹੈ। ਹੁਣ ਸਜ਼ਾ ਹੋਣ ਤੋਂ ਬਾਅਦ ਉਹਨਾਂ ਨੇ ਮੰਗ ਜਿਹੜੀ ਰੱਖੀ ਹੈ, ਉਹ ਲੈਂਥ ਆਫ ਸਰਵਿਸ ਦੇ ਮੁਤਾਬਕ ਉਹਨਾਂ ਦੀ ਬਣਦੇ ਜਿਹੜੇ ਪੈਨਸ਼ਨ ਦੇ ਬੈਨੀਫਿਟ ਜਿਹੜੀ ਉਹ ਪਚੱਤਰ ਪਰਸੈਂਟ ਪੈਨਸ਼ਨ ਹੁੰਦੀ ਜਿਹੜੀ ਉਹ ਪਰਿਵਾਰ ਨੂੰ ਦਿੱਤੀ ਜਾਂਦੀ ਹੈ। ਉਹਨਾਂ ਨੇ ਉਹ ਮੰਗ ਰੱਖੀ ਹੈ, ਉਹ ਮੰਗ ਤੇ ਜਾਇਜ਼ ਹੈਗੀ ਉਹਨਾਂ ਦੀ, ਠੀਕ ਹੈ ਨਾ, ਕਿਉਂਕਿ ਲੈਂਥ ਆਫ ਸਰਵਿਸ ਦੇ ਮੁਤਾਬਕ ਅਸੀਂ ਵੀ ਇਹ ਮੰਗ ਕਰਦੇ ਹਾਂ ਵੀ ਜੇ ਸਾਡੇ ਮੁਲਾਜ਼ਮਾਂ ਦੀ ਵੀਹ ਪਲੱਸ ਨੌਕਰੀ ਹੈ, ਜੇ ਕਿਸੇ ਨੂੰ ਸਜ਼ਾ ਹੁੰਦੀ ਕੁਛ ਵੀ, ਸਰਕਾਰ ਕੋਲੋਂ ਅਸੀਂ ਮੰਗ ਕਰਦੇ ਵੀ ਉਹਨਾਂ ਦੀ ਪੈਨਸ਼ਨ ਦੇ ਬੈਨੀਫਿਟ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਵੇ।
ਤੁਸੀਂ ਜਿਸ ਤਰ੍ਹਾਂ ਕਿਹਾ ਕਿ ਇਹ ਤਰਾਨਵੇਂ ਦਾ ਮਾਮਲਾ, ਇਸ ਤਰ੍ਹਾਂ ਤੇ ਹੋਰ ਵੀ ਕਈ ਮਾਮਲੇ ਜਿੰਦੇ 'ਚ ਕਈ ਪੁਲਿਸ ਮੁਲਾਜ਼ਮਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਕੋਰਟ ਵੱਲੋਂ, ਤੁਸੀਂ ਤਾਂ ਫਿਰ ਇਹ ਵੀ ਮੰਗ ਰੱਖੋਗੇ ਕਿ ਉਹਨਾਂ ਨੂੰ ਵੀ ਕੀਤਾ ਗਿਆ। ਇਹ ਉਹੀ ਮੁਕਾਬਲੇ ਨੇ ਜਿਨ੍ਹਾਂ 'ਚ ਇਹ ਕਿਹਾ ਜਾਂਦਾ ਕੁਝ ਝੂਠੇ ਮੁਕਾਬਲੇ ਸੀ, ਕਿਉਂਕਿ ਜਦੋਂ ਅਦਾਲਤ ਨੇ ਸਜ਼ਾ ਦਿੱਤੀ ਇਹਦਾ ਮਤਲਬ ਝੂਠਾ ਮੁਕਾਬਲਾ ਨਹੀਂ ਸੀ, ਫਿਰ ਤਾਂ ਤੁਸੀਂ ਉਹ ਵੀ ਮੰਗ ਰੱਖਦੇ ਹੋ।
ਜਦੋਂ ਅਦਾਲਤ ਨੇ ਸਜ਼ਾ ਹੀ ਦੇ ਦਿੱਤੀ, ਇਟ ਮੀਨ ਜਿੱਥੋਂ ਸਾਫ਼ ਜ਼ਾਹਰ ਹੁੰਦਾ ਵੀ ਇਹ ਗਲਤ ਸੀ, ਠੀਕ ਹੈ ਨਾ।
ਮਤਲਬ ਤੁਸੀਂ ਇਹ ਮੰਨਦੇ ਕਿ ਉਹਦੇ ਝੂਠੇ ਪੁਲਿਸ ਮੁਕਾਬਲੇ ਹੋਏ
ਹੋਏ ਨੇ ਜੀ, ਉਸ ਵੇਲੇ ਝੂਠੇ ਵੀ ਮੁਕਾਬਲੇ ਹੋਏ, ਸੱਚੇ ਵੀ ਹੋਏ। ਸੱਚੇ ਮੁਕਾਬਲਿਆਂ ਦੇ ਵਿੱਚ ਸਾਡੇ ਪੁਲਿਸ ਵੀ ਮਰੀ ਸਾਡੇ, ਇਹ ਨਹੀਂ ਗੱਲ ਕਹਿੰਦਾ ਵੀ ਸਾਡੀ ਪੁਲਿਸ ਸਾਡੀ ਪੁਲਿਸ ਮਰੀ, ਸਾਡੇ ਡੀਆਈਜੀ ਤੱਕ ਮਰੇ ਨੇ, ਡੀਆਈਜੀ ਅਜੀਤ ਸਿੰਘ ਮਰੇ ਰਟੌਲ ਕਾਂਡ ਦੇ ਵਿੱਚ, ਸਾਡੇ ਹੋਰ ਅਫਸਰ ਵੀ ਬਹੁਤ ਕਾਫੀ ਹੈ ਅੱਜ ਉਹਨਾਂ ਦੇ ਪਰਿਵਾਰ ਸਾਰਾ ਕੁਛ ਹੈ, ਉਹਨਾਂ ਦਾ ਮਤਲਬ ਬਹੁਤ ਬਹੁਤ ਇਹ ਪਰਿਵਾਰ ਵੀ ਉਹਨਾਂ ਦੇ ਕਈਆਂ ਦੇ ਮਾਰ ਦਿੱਤੇ ਗਏ ਸਾਡੇ ਪੁਲਿਸ ਦੇ।
ਉਹਨਾਂ ਦੇ ਪਰਿਵਾਰਾਂ ਦੇ ਵੀ ਕਈ ਹੈਗੇ,
ਅਸੀਂ ਇਹਨਾਂ ਚੀਜ਼ਾਂ ਨਾਲ ਸਹਿਮਤ ਹਾਂ, ਸਾਰੀਆਂ ਚੀਜ਼ਾਂ ਨਾਲ, ਤੇ ਅਸੀਂ ਇਹ ਕਹਿੰਦੇ ਹਾਂ ਵੀ ਸਰਕਾਰ ਨੂੰ ਉਹਨਾਂ ਨੇ ਜੇ ਉਸ ਵੇਲੇ ਅੱਤਵਾਦ ਦਾ ਦੌਰ ਆਪਣੇ ਪਿੰਡੇ ਤੇ ਹੰਢਾਇਆ, ਜੇ ਉਹਨਾਂ ਦੀ ਗਲਤੀ ਹੋ ਗਈ ਉਹਨਾਂ ਨੂੰ ਸਜ਼ਾ ਉਹਨੂੰ ਮਿਲ ਗਈ, ਠੀਕ ਹੈ ਨਾ, ਸਜ਼ਾ ਉਹਨੂੰ ਇਹੀ ਮਿਲੀ ਵੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਦੇ ਦਿੱਤਾ। ਜਦੋਂ ਬੰਦ
ਮਤਲਬ ਤੁਸੀਂ ਇਹ ਮੰਨਦੇ ਪਏ ਕਿ ਝੂਠੇ ਪੁਲਿਸ ਮੁਕਾਬਲੇ ਹੋਏ, ਅੱਤਵਾਦ ਦਾ ਦੌਰ ਪਿੰਡੇ ਉਹਨਾਂ ਨੇ ਕਿੱਦਾਂ ਹੰਡਾਇਆ ਹੰਡਾਇਆ ਤਾਂ ਉਹਨਾਂ ਨੇ ਜਿਨ੍ਹਾਂ ਦੇ ਮਰ ਗਏ,
ਇਹਨਾਂ ਨੇ ਵੀ ਹੰਢਾਇਆ, ਕਿਉਂਕਿ ਇਹਨਾਂ ਦੇ ਵੀ ਪਰਿਵਾਰਾਂ ਦੇ ਨਾਲ ਵਧੀਕੀਆਂ ਹੋਈਆਂ। ਜਦੋਂ ਇਹੋ ਜਿਹੇ ਡਿਊਟੀ ਜਦੋਂ ਆਈਪੀਐਸ ਅਫਸਰ ਸਾਡੀ ਲਾਉਂਦੇ ਨਾ, ਉਹ ਫਿਰ ਸਾਨੂੰ ਇਹ ਨਹੀਂ ਦੇਖਦਾ ਵੀ ਮਾੜਾ ਚੰਗਾ। ਪਰ ਹੁਣ ਇਸ ਵੇਲੇ ਜਦੋਂ ਜਿਹੜੀ ਪੋਜੀਸ਼ਨ ਤੇ ਉਹ ਖੜ੍ਹ ਕੇ ਆ ਗਏ ਨਾ, ਇਸ ਵੇਲੇ ਕੋਈ ਅਫਸਰ ਨਹੀਂ ਮਾੜਾ ਮਗਰ ਆ ਖੜ੍ਹਿਆ ਉਹਨਾਂ ਦੇ। ਤੁਸੀਂ ਦੇਖਿਆ ਹੋਣਾ ਜਿਸ ਦਿਨ ਉਹਨਾਂ ਨੂੰ ਸਜ਼ਾ ਹੋਈ ਨਾ, ਉਸ ਦਿਨ ਮਗਰ ਮੇਰੇ ਖਿਆਲ ਕੋਈ ਰਿਸ਼ਤੇਦਾਰ ਵੀ ਘਰ ਇੱਕ ਦੋ ਹੋਣਗੇ, ਅੱਵਲ ਤੇ ਤਕਰੀਬਨ ਸਾਰਿਆਂ ਦੇ ਬੱਚੇ ਵੈਸੇ ਹੀ ਬਾਹਰ ਚਲੇ ਗਏ ਨੇ, ਕੋਈ ਨਹੀਂ ਆਇਆ। ਮੈਂ ਉਹ ਗੱਲ ਕਰਦਾ ਕਿ ਹੰਢਾਉਣ ਦਾ ਰਿਜ਼ਲਟ ਇਹ ਹੈ ਕਿ ਜੇ ਉਹਨਾਂ ਨੇ ਵੀ ਵਧੀਕੀ ਕੀਤੀ ਤਾਂ ਉਹਦੀ ਸਜ਼ਾ ਮਿਲੀ। ਸਜ਼ਾ ਮਿਲਣ ਤੋਂ ਬਾਅਦ ਹੁਣ ਫਿਰ ਵੀ ਸਾਡੇ ਪੁਲਿਸ ਮੁਲਾਜ਼ਮਾਂ ਨੇ ਇਹ ਦੁੱਖ ਕੀਤਾ ਕਿ ਇਹਨਾਂ ਦੇ ਪਰਿਵਾਰ ਨੂੰ ਪੈਨਸ਼ਨ ਨਾ ਬੰਦ ਕੀਤੀ ਜਾਵੇ, ਦਿੱਤੀ
ਜੀ, ਤੁਸੀਂ ਕਹਿ ਰਹੇ ਹੋ ਕਿ ਉਦੋਂ ਮੁਕਾਬਲੇ ਹੋਏ, ਉਹਦੇ 'ਚ ਉਹ ਆਰਡਰ ਵੀ ਤਾਂ ਕੋਈ ਆਏ ਹੋਣਗੇ ਤੇ ਉਹ ਆਰਡਰ ਵਾਲਿਆਂ ਨੂੰ ਵੀ ਕੁਝ ਹੋਇਆ?
ਜਾਵੇ। ਵਰਬਲੀ ਆਰਡਰਾਂ ਤੇ ਤੇ ਆਰਡਰ ਕਰਕੇ, ਵਰਬਲੀ ਆਰਡਰਾਂ ਤੇ ਇਹੋ ਜਿਹੇ ਕੰਮ ਕਰਕੇ ਤੇ ਅੱਜ ਜੇਲ੍ਹ 'ਚ ਸਜ਼ਾ ਕੱਟਦੇ ਪਏ। ਤੁਸੀਂ ਉਹ ਦੱਸਦੇ ਵਰਬਲੀ ਆਰਡਰਾਂ 'ਚ ਹੀ ਕੰਮ ਹੁੰਦਾ ਪਿਆ ਸਾਰਾ ਕੁਝ।
ਅੱਛਾ, ਕੋਈ ਆਰਡਰ ਨਹੀਂ ਸੀ ਉਹਨਾਂ ਨੂੰ?
ਜੇ ਲਿਖਤੀ ਆਰਡਰ ਹੋਣ ਤੇ ਫਿਰ ਨਾਲ ਆਈਪੀਐਸ ਅਫਸਰ ਵੀ ਬਲੇਮ ਹੋਣ ਵੀ ਆਹ ਫਲਾਣੇ ਅਫਸਰ ਦਾ ਮੈਨੂੰ ਲਿਖਤੀ ਆਰਡਰ ਸੀ। ਮੈਂ ਇਹ ਵਾਰ-ਵਾਰ ਕਈ ਵਾਰੀ ਇੰਟਰਵਿਊ 'ਚ ਕਹਿੰਦਾ ਕਿ ਮੈਂ ਪੁਲਿਸ ਨੂੰ ਹੁਣ ਵੀ ਕਹਿੰਦਾ, ਬਿਨਾਂ ਲਿਖਤੀ ਆਰਡਰਾਂ ਤੇ ਨਾ ਜਾਇਆ ਕਰੋ, ਤੁਹਾਡੇ ਮਗਰ ਨਹੀਂ ਉਹ ਕਿਸੇ ਨੇ ਖੜਨਾ।
ਮਤਲਬ ਜਿੰਨਾ ਪੁਲਿਸ ਮੁਲਾਜ਼ਮਾਂ ਦੀ ਆਪਾਂ ਗੱਲ ਕਰ ਰਹੇ, ਜਿਨ੍ਹਾਂ ਨੇ ਮੁਕਾਬਲੇ ਕੀਤੇ ਨੇ, ਉਹ ਲਿਖਤੀ ਨਹੀਂ ਸੀ, ਉਦਾਂ ਹੀ ਕਰ ਦਿੱਤੇ ਗਏ ਨੇ ਉਹਦੀ।
ਉਹ ਵਰਬਲੀ ਆਰਡਰਾਂ ਦੇ ਮੁਕਾਬਲੇ ਹੋਏ ਨੇ ਜੀ, ਵਰਬਲੀ ਆਰਡਰਾਂ ਤੇ। ਉਹ ਜੇ ਉੱਥੇ ਇੱਕ ਕੰਮ ਹੁੰਦਾ ਸੀ, ਜਾਓ ਛੇਤੀ ਜਾਓ ਜੀ, ਆਹ ਕੰਮ ਕਰ ਦਿੰਦੇ, ਤੁਹਾਡੇ ਨਾਲ ਗਲਤ ਕੰਮ ਹੋ ਜਾਏਗਾ ਜੀ, ਤੁਹਾਨੂੰ ਇਦਾਂ ਕਰ ਦਾਂਗੇ, ਤੁਹਾਨੂੰ ਡਿਸਮਿਸ ਕਰ ਦਾਂਗੇ, ਤੁਹਾਨੂੰ ਅੰਦਰ ਦੇ ਦਾਂਗੇ। ਪੁਲਿਸ ਉਸ ਵੇਲੇ ਸਾਡੇ ਦਿਮਾਗ ਦੇ ਵਿੱਚ ਇਹ ਕੁੱਟ-ਕੁੱਟ ਕੇ ਇਹ ਭਰਿਆ ਗਿਆ ਹੈ ਕਿ Punjab ਦੇ ਵਿੱਚ ਅੱਤਵਾਦ ਖਤਮ ਕਰਨਾ ਹੈ, ਜਿੱਦਾਂ ਕਰਨਾ, ਜਿੱਦਾਂ ਜਿਹੜਾ ਵੀ ਤਰੀਕਾ ਵਰਤਣਾ। ਮੁੱਕਦੀ ਗੱਲ ਇਹ ਕਿ Punjab ਦੇ ਵਿੱਚ Punjab ਦੇ ਵਿੱਚ ਖਤਮ ਕਰਨਾ, ਮਾਰਨ ਵਾਲੇ ਵੀ Punjabi, ਮਰਨ ਵਾਲੇ ਵੀ Punjabi, ਸਾਰਾ ਕੁਝ ਸਾਡੇ Punjab ਨੂੰ ਸਰਕਾਰਾਂ ਦਾ ਪੂਰਾ ਜ਼ੋਰ ਲੱਗਾ ਵੀ ਖਤਮ ਕਰਨਾ।
ਤੁਸੀਂ ਕਦੋਂ ਤੋਂ ਕਦੋਂ ਸੇਵਾਵਾਂ ਦਿੱਤੀਆਂ Punjab ਪੁਲਿਸ?
ਮੈਂ ਨੜਿੰਨਵੇਂ ਦੇ ਵਿੱਚ ਬਤੌਰ ਏਐਸਆਈ ਭਰਤੀ ਹੋਇਆ ਸੀ ਮਹਿਕਮੇ ਦੇ ਵਿੱਚ।
ਉਹ
ਉਦੋਂ ਪੂਰਾ ਮਾਹੌਲ ਗਰਮ ਸੀ,
ਹਾਂ ਵੀ ਉਦੋਂ ਵੀ ਮਾਹੌਲ ਸੀ, ਉਦੋਂ ਕੀ ਚੱਲ ਰਿਹਾ ਸੀ?
ਪੂਰਾ ਮਾਹੌਲ ਗਰਮ ਸੀ ਜੀ, ਜਿੱਦਾਂ ਆਪਾਂ ਕਹਿ ਦਈਏ ਵੀ ਸਿਖਰਾਂ ਤੇ ਸੀ, ਪੂਰਾ ਦੁਪਹਿਰ ਸਿਖਰਾਂ ਤੇ ਸੀ ਜੀ, ਠੀਕ ਹੈ ਨਾ। ਤੇ ਮੈਂ ਦੋ ਹਜ਼ਾਰ ਤੇਰਾਂ ਦੇ ਵਿੱਚ ਮੇਰੇ ਤੇ ਇੱਕ ਜਾਅਲੀ ਮੁਕੱਦਮਾ ਦਰਜ ਹੋਣ ਕਰਕੇ ਮੈਨੂੰ ਡਿਸਮਿਸ ਕੀਤਾ। ਮੁਕੱਦਮਾ ਮੇਰਾ ਬਰੀ ਹੈ। ਤੁਸੀਂ ਕਹਿੰਦੇ ਨੇ ਉਹਨਾਂ ਨੂੰ ਸਜ਼ਾ, ਮੈਂ ਬਰੀ ਹੋਏ ਨੂੰ ਮੈਨੂੰ ਅਜੇ ਤੱਕ ਪੈਨਸ਼ਨ ਨਹੀਂ ਦੇ ਰਹੇ।
ਬਰੀ ਕਿਤ ਅਦਾਲਤ ਨੇ ਕਰ ਦਿੱਤੀ।
ਅਦਾਲਤ ਨੇ, ਮਾਨਯੋਗ ਕੋਰਟ ਨੇ ਮੈਨੂੰ ਬਰੀ ਕਰਤਾ। ਇਸ ਐਸੋਸੀਏਸ਼ਨ ਜਥੇਬੰਦੀ ਦੇ ਵਿੱਚ ਬੰਦਿਆਂ ਦੇ ਛੋਟੇ ਛੋਟੇ ਕੰਮਾਂ ਤੋਂ ਡਿਸਮਿਸ ਕੀਤੇ ਨੇ, ਕੋਈ ਗੈਰ ਹਾਜ਼ਰੀ ਤੋਂ, ਕੋਈ ਅੰਡਰ ਟਰਾਇਲ ਕੇਸ ਤੋਂ, ਕੋਈ ਬੰਦਿਆਂ ਤੇ ਜਾਅਲੀ ਮੁਕੱਦਮਾ ਦਰਜ ਹੈ, ਕੋਈ ਬੰਦਿਆਂ ਨੂੰ ਜਾਂ ਵੀਹ ਪਲੱਸ ਸਜ਼ਾ ਹੋਈ ਹੈ ਤੇ ਉਹਨਾਂ ਨੂੰ ਪੈਨਸ਼ਨ, ਅਸੀਂ ਵੀ ਮੰਗਦੇ ਹਾਂ ਪੈਨਸ਼ਨ ਦਿੱਤੀ ਜਾਵੇ। ਮੈਂ ਖੁਦ ਮੰਗਦਾ ਵੀ ਬਰੀ ਹੋਇਆਂ ਨੂੰ ਪੈਨਸ਼ਨ ਦਿੱਤੀ ਜਾਵੇ, ਪਰ ਸਰਕਾਰਾਂ ਕੋਲ ਸੁਣਵਾਈ ਕੋਈ ਨਹੀਂ।
ਅੱਛਾ, Punjab ਪੁਲਿਸ ਤਸ਼ੱਦਦ ਕਰਦੀ ਸੀ ਉਦੋਂ ਤੇ ਅੱਜ ਵੀ ਕਰਦੀ, ਤੁਹਾਨੂੰ ਲੱਗਦਾ
ਦਿਸਦਾ ਹੀ ਪਿਆ ਤੁਹਾਡੇ ਸਾਹਮਣੇ। ਜੇ ਤਸ਼ੱਦਦ ਹੁੰਦੇ ਤਸ਼ੱਦਦ ਹੁੰਦੇ ਦਾ ਰਿਜ਼ਲਟ ਤੁਸੀਂ ਕਰਨਲ ਬਾਠ ਦਾ ਮਾਮਲਾ ਲੈ ਲਓ, ਸਭ ਤੋਂ ਜ਼ਿਆਦਾ ਹਾਈਲਾਈਟ ਮਾਮਲਾ ਹੋਇਆ, ਬਾਕੀ ਤਾਂ ਮਾਮਲੇ ਬਾਅਦ ਤੇ ਆਉਂਦੇ ਨੇ।
ਇਸ ਤਰ੍ਹਾਂ ਦਿਸਦਾ ਪਿਆ?
ਉਹ ਜੇ ਇੱਕ ਉਹ ਕਰਨਲ ਸਾਹਿਬ ਦੇ ਨਾਲ ਇੰਨੀ ਵਧੀਕੀ ਹੋਈ ਤੇ ਆਮ ਜਨਤਾ ਦਾ ਤਾਂ ਕੋਈ ਹਾਲ ਨਹੀਂ।
ਪਰ ਫਿਰ ਤੁਸੀਂ ਇਹੋ ਜਿਹੇ ਜਿਨ੍ਹਾਂ ਨੇ ਤਸ਼ੱਦਦ ਕੀਤੀ, ਉਹਨਾਂ ਦੀ ਮੰਗ ਕਿਉਂ ਰੱਖਦੇ ਕਿ ਉਹਨਾਂ ਨੂੰ ਇਹੋ ਜਿਹੇ ਪੈਨਸ਼ਨਾਂ ਮਿਲਣੀਆਂ ਚਾਹੀਦੀਆਂ? ਉਹਨਾਂ ਨੇ ਤਾਂ ਗਲਤ ਕੀਤੇ ਨੇ ਨਾ, ਇਹ ਤਾਂ ਤੁਸੀਂ ਮੰਨਦੇ ਪਏ।
ਨਹੀਂ ਮੰਨਦੇ ਤੇ ਅਸੀਂ ਸਾਰਿਆਂ ਦੀ ਆ ਵੀ ਇਹ ਗਲਤ ਕੀਤਾ, ਵਧੀਕੀ ਹੋਈ ਹੈ, ਪਰ ਉਹ ਜਦੋਂ ਉਹ ਪੈਨਸ਼ਨ ਹੀ ਆ ਚੁੱਕੇ ਨੇ ਤੇ ਹੁਣ ਪੈਨਸ਼ਨ ਆਉਣ ਤੋਂ ਬਾਅਦ ਇਹ ਸਜ਼ਾ ਹੋ ਰਹੀ ਤੇ ਫਿਰ ਤੇ ਪੈਨਸ਼ਨ ਨਹੀਂ ਨਾ ਰੋਕਣੀ ਚਾਹੀਦੀ।
ਅੱਛਾ, ਤੁਹਾਡਾ ਮੰਗ ਇਹ ਹੈ ਕਿ ਜੇ ਪੈਨਸ਼ਨ ਆਉਣ ਤੋਂ ਬਾਅਦ ਸਜ਼ਾ ਹੋਈ ਹੈ, ਉਹਨਾਂ ਨੇ ਜੋ ਕੀਤਾ ਉਹਦੀ ਸਜ਼ਾ ਤਾਂ ਮਿਲ ਗਈ, ਲੇਕਿਨ ਪੈਨਸ਼ਨ ਮਿਲਣੀ ਚਾਹੀਦੀ।
ਤੇ ਬੱਚਿਆਂ ਦੇ ਵੀ ਤਾਂ ਹੈ ਨਾ ਮਗਰ ਬੱਚੇ, ਪੈਨਸ਼ਨ ਤਾਂ ਉਹਨਾਂ ਨੂੰ ਜਿਹੜੀ ਲੱਗ ਹੀ ਗਈ ਤਾਂ ਉਹਨੂੰ ਤਾਂ ਨਾ ਰੋਕਿਆ ਜਾਵੇ। ਹੁਣ ਉਹ ਪੈਨਸ਼ਨ ਰੋਕਣ ਵਾਲਾ ਜਿਹੜਾ ਉਸ ਸੰਬੰਧ 'ਚ ਕਿਹਾ ਵੀ ਉਹ ਗਲਤ ਹੋਇਆ ਤੇ ਸਾਡੇ ਵਰਗਿਆਂ ਦੀ ਵੀ ਪੈਨਸ਼ਨ ਲਾਈ ਜਾਈ, ਤੇ ਬਾਰ-ਬਾਰ ਕਹਿੰਦੇ ਇਹ ਗੱਲ।
ਕੀ ਆਸ ਰੱਖਦੇ ਹੋ ਗਵਰਨਰ ਸਾਹਿਬ ਕੋਲ?
ਗਵਰਨਰ ਸਾਹਿਬ ਵੀ ਸਾਡੇ ਇਮਾਨਦਾਰ ਹੋਣ ਵਾਸਤੇ ਜੋ ਉਹ ਕਮੇਟੀ ਇੱਕ ਬਿਠਾਈ ਜਾਏਗੀ, ਉਸ ਵੇਲੇ ਕਮੇਟੀ ਕਹਿੰਦੇ ਹੁਣ ਸਿੱਟ ਕਹਿੰਦੇ, ਫਰਕ ਇੰਨਾ ਹੀ ਹੈ। ਉਹ ਸਿੱਟ ਕੀ ਫੈਸਲਾ ਦਿੰਦੀ ਹੈ, ਉਹ ਬਿਠਾਣਗੇ। ਉਹ ਅਸੀਂ ਮੰਗ ਕੀਤੀ ਵੀ ਉਹ ਬਿਠਾਈ ਜਾਵੇ, ਉਹ 'ਚ ਫੈਸਲਾ ਦਿੱਤਾ ਜਾਵੇ, ਉਹ ਜੋ ਫੈਸਲਾ ਦੇਗੀ ਉਹੀ ਮੰਨਿਆ ਜਾਏਗਾ, ਮੰਨਣ ਯੋਗ।
ਜੀ, ਬਹੁਤ ਮਿਹਰਬਾਨੀ। ਸੋ ਅਸੀਂ ਗੱਲ ਕੀਤੀ ਹੈ ਭੁਪਿੰਦਰ ਸਿੰਘ ਗੋਤਰਾ ਜੀ ਨਾਲ ਤੇ ਇਹਨਾਂ ਨੇ ਦੱਸਿਆ ਕਿ ਜਿਹੜੀ ਚਿੱਠੀ ਗਵਰਨਰ ਨੂੰ ਲਿਖੀ, ਉਹਦੇ 'ਚ ਇਹ ਕਿਹਾ ਕਿ ਜਿਹੜੇ ਅਫਸਰ ਪੈਨਸ਼ਨ ਲੈ ਚੁੱਕੇ, ਉਸ ਤੋਂ ਬਾਅਦ ਉਹਨਾਂ ਨੂੰ ਸਜ਼ਾ ਮਿਲੀ, ਉਹ ਸਜ਼ਾ ਤਾਂ ਕੱਟ ਰਹੇ ਨੇ, ਲੇਕਿਨ ਉਹਨਾਂ ਦੇ ਪਰਿਵਾਰਾਂ ਨੂੰ ਉਹ ਪੈਨਸ਼ਨ ਮਿਲਣੀ ਚਾਹੀਦੀ ਹੈ। ਜੋ ਇੱਕ ਕਾਨੂੰਨ ਹੈ ਉਹ ਉਸ ਦੇ ਤਰੀਕੇ ਹੋਣਾ ਚਾਹੀਦਾ ਹੈ। ਸੋ ਦੇਖਣਾ ਹੋਏਗਾ ਕਿ ਗਵਰਨਰ ਸਾਹਿਬ ਜਾਂ ਸਰਕਾਰ ਇਸ ਤੇ ਕੀ ਫੈਸਲਾ ਲੈਂਦੀ ਹੈ। ਜੁੜੇ ਰਹੋ ਵਾਇਸ ਆਫ Punjab ਦੇ ਨਾਲ।